ਇੱਕ ਅਲੱਗ ਜਿਹਾ ਟਰੈਕਟਰ ਲੈ ਕੇ ਆਏ ਆ ਦੋਸਤੋ, ਪਾਵਰ ਸਟੀਅਰਿੰਗ ਦੀ ਕਿੱਟ ਲੈ ਕੇ ਆਏ ਆ। ਆਜੋ ਪੂਰੀ ਵੀਡੀਓ ਦੇਖੋ। ਤੁਸੀਂ ਦੇਖ ਰਹੇ ਹੋ bhalwan tractor patiala, ਤਾਂ ਮੈਂ ਹਾਂ ਤੁਹਾਡਾ ਦੋਸਤ ਦੋਸਤੋ ਸੰਦੀਪ ਸਿੰਘ, ਤੇ ਅੱਜ ਦੀ ਵੀਡੀਓ ਬਹੁਤ ਘੈਂਟ ਹੋਣ ਵਾਲੀ ਆ। ਆਜੋ ਪੇਜ ਨੂੰ ਕਰ ਲਓ ਫੋਲੋ ਤੇ ਅੱਗੇ ਵੀਡੀਓ ਪੂਰੀ ਚੈੱਕ ਕਰੋ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਇੱਕ ਵਾਰੀ ਫੇਰ bhalwan tractor patiala ਦੇ ਫੇਸਬੁੱਕ ਪੇਜ ਤੇ। ਜੇ YouTube ਤੇ ਦੇਖ ਰਹੇ ਹੋ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਦੇ ਹਾਂ। ਪਹਿਲਾਂ ਤਾਂ ਟਰੈਕਟਰ ਦਾ ਨਾਮ ਪੜ੍ਹ ਲਓ, ਨਾਮ ਪੜ੍ਹ ਲਓ। ਜੇ ਪੜ੍ਹਿਆ ਗਿਆ ਤਾਂ ਤੁਹਾਨੂੰ ਅੰਗਰੇਜ਼ੀ ਆ, ਪੰਜਾਬੀ ਸਮਝਾ ਦਿੰਦਾ। Titagarh super DJ 45 Kirloskar engine ਦੇ ਨਾਲ, 1040 ਦੇ ਨਾਲ, 3R 1040 engine ਸੀ ਇਹਦੇ ਵਿੱਚ। ਪਿਛਲਾ ਹਿੱਸਾ ਏਸ ਵਾਲਾ ਕਹਿ ਲਓ, ਸਵਰਾਜ ਵਾਲਾ ਕਹਿ ਲਓ, ਸੁਧਾਰ ਕਰਿਆ ਸੀ ਕਾਫੀ ਇਹਨਾਂ ਨੇ। ਟਰੈਕਟਰ ਬਣਿਆ ਕਿੱਥੋਂ ਦਾ, ਇਹ ਵੀ ਤੁਹਾਡੇ ਨਾਲ ਗੱਲ ਸਾਂਝੀ ਕਰ ਲੈਂਦੇ ਹਾਂ। titagarh ਇਹ ਦੋਸਤੋ ਰਾਜਸਥਾਨ ਦੇ ਇੱਕ ਸ਼ਹਿਰ ਦਾ ਨਾਮ ਆ titagarh, ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ। ਜੇ ਕੋਈ ਮੇਰੇ ਤੋਂ ਗਲਤੀ ਹੋ ਗਈ ਤਾਂ ਉਹ ਵੀ ਦੱਸ ਦਿਓ ਜੀ। titagarh ਐਗਰੋ ਪ੍ਰਾਈਵੇਟ ਲਿਮਟਿਡ, ਇਹ ਹੈਗਾ ਜੀ ਭਰਤਪੁਰ, ਰਾਜਸਥਾਨ, ਇੰਡੀਆ, ਜਿੱਥੋਂ ਦਾ ਇਹ ਟਰੈਕਟਰ ਬਣਿਆ। ਸੁੱਕੀਆਂ ਬ੍ਰੇਕਾਂ ਦੇ ਵਿੱਚ ਆ। ਕਈ ਭਰਾਵਾਂ ਨੇ ਪਾਵਰ ਸਟੀਅਰਿੰਗ ਸਸਤੇ ਦੇ ਵਿੱਚ ਕਰਨੇ ਆ। ਮੇਰੀ ਪੂਰੀ ਇਸ ਗੱਲ ਤੇ ਜ਼ੋਰ ਲੱਗਿਆ ਪਿਆ ਵੀ ਮੈਂ ਹੁਣ ਜਿਹੜੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਣੀਆਂ, ਸਸਤੀਆਂ ਪਾਵਰ ਕਿਟਾਂ, ਸਸਤੇ ਦੇ ਵਿੱਚ, ਘੱਟ ਪੈਸਿਆਂ ਦੇ ਵਿੱਚ ਵੀ ਕਿਵੇਂ ਆਪਾਂ ਜਿਹੜੀ ਆ ਫੈਸਿਲਿਟੀ ਹਾਸਲ ਕਰਨੀ ਆ, ਕਿਵੇਂ ਲੋਕਾਂ ਤੱਕ ਇਹ ਚੀਜ਼ ਪਹੁੰਚਾਉਣੀ ਆ। ਬਹੁਤ ਕੋਸ਼ਿਸ਼ ਕਰਨ ਦੇ ਆ ਤੇ ਅੱਗੇ ਲੈ ਕੇ ਵੀ ਆਵਾਂ। ਇਕੱਲੀ ਗੱਲਾਂ ਨਾਲ ਨਹੀਂ ਸਾਰਨਾ। ਜਿੱਥੋਂ ਮਰਜ਼ੀ ਤੁਸੀਂ ਕਰਾਓ, ਕੋਈ ਦਿੱਕਤ ਨਹੀਂ, ਜਿੱਥੋਂ ਮਰਜ਼ੀ ਤੁਸੀਂ ਲਓ, ਆਪਣਾ ਕੰਮ ਆ ਜਾਣਕਾਰੀ ਦੇਣਾ, ਜਿੱਥੋਂ ਵੀ ਤੁਹਾਨੂੰ ਮਿਲਦਾ ਇਹ ਕੰਮ। ਆਹ ਹਿੱਸਾ ਸਵਰਾਜ ਵਾਲਾ ਸੇਮ ਆ। ਕਿਸੇ ਨੇ ਕੋਈ ਵੀ ਏਸ, ਕੋਈ ਵੀ ਤੁਹਾਡਾ ਸੋਨਾਲੀਕਾ, ਕੋਈ ਵੀ ਟਰੈਕਟਰ ਪਾਵਰ ਕਰਨਾ ਤੇ ਆਹ ਹਿੱਸਾ ਇਹਦੇ ਚੋਂ ਸੈਂਟਰ ਪੈਂਚ ਅਸੀਂ ਕੱਢ ਦੇਣਾ, ਕੱਲ੍ਹ ਨੂੰ ਟਰੈਕਟਰ ਖੋਲਾਂਗੇ। ਤੇ ਪੰਪ ਉਧਰ ਡਬਲ ਲੱਗਾ ਹੀ ਆ, ਸਿੰਗਲ ਲੈਣਾ ਸਿੰਗਲ ਲੈ ਲਿਓ। ਆਹ ਜੈਕ ਇਹਨੂੰ ਲੱਗਾ, ਡਬਲ ਜੈਕ ਲਾਉਣਾ ਇਹਨੂੰ, ਡਬਲ ਵੀ ਇਸੇ ਹਿੱਸੇ ਦੇ ਜੈਕ ਲੱਗ ਜਾਂਦਾ ਦੋਸਤੋ, ਸੇਮ ਇਸੇ ਹਿੱਸੇ ਦਾ ਤੁਸੀਂ ਜੱਜ ਵੀ ਨਹੀਂ ਕਰ ਸਕਦੇ। ਇਸੇ ਹਿੱਸੇ ਦੇ ਕੰਪਨੀ ਦਾ ਓਰੀਜਨਲ ਡਬਲ ਜੈਕ ਵੀ ਆ ਟਾਈ ਵਾਲੀ ਜਗ੍ਹਾ ਤੇ ਲੱਗ ਜਾਣਾ, ਹਿੱਸੇ ਦਾ ਕੋਈ ਬਾਹਲਾ ਫਰਕ ਨਹੀਂਗਾ। ਤੇ ਦੋਸਤੋ ਆਹ ਆਰਬੀ ਡੋਲ ਦੀ ਫਿਟਿੰਗ ਚੈੱਕ ਕਰ ਲਓ ਤੁਸੀਂ, ਆਹ ਦੇਖੋ, ਦੇਖੀ ਹੈ ਆਰਬੀ ਡੋਲ ਪਲੇਟ ਸੇਮ ਸਵਰਾਜ ਵਾਂਗੂ। ਤੇ ਆਹ ਦੋ ਪਾਈਪਾਂ ਜਿਹੜੀਆਂ ਆ ਗਈਆਂ, ਜਿਹੜੀਆਂ ਤੁਸੀਂ ਦੇਖਦੇ ਹੋ, ਇਹ ਪਾਈਪਾਂ ਆ ਗਈਆਂ ਤੁਹਾਡੀਆਂ ਆਪਣੀਆਂ ਜੈਕ ਵਾਲੀਆਂ, ਜੈਕ ਜਿਹਨੂੰ ਜੈਕ ਨੂੰ ਜਾਣਦੀਆਂ ਜਿਹੜੀਆਂ, ਠੀਕ ਹੈ ਜੀ। ਤੇ ਦੋਸਤੋ ਥੋੜ੍ਹਾ ਜਿਹਾ ਬਰਾਈਟਨੈਸ ਜ਼ਿਆਦਾ ਕਰੀ ਹੋਈ ਆ, ਉਸ ਕਰਕੇ ਨਹੀਂ ਸੀ ਪਤਾ ਲੱਗਣ ਦਿਆ। ਤੇ ਆਹ ਅੰਦਰ ਲੱਗੀ ਆ ਟੈਂਕੀ, ਆਹ ਜਿਹੜੀ ਦੀਂਹਦੀ ਆ ਆਇਲ ਟੈਂਕ, ਉਹੀ ਸਵਰਾਜ ਵਾਲਾ, ਹਾਲੈਂਡ ਵਾਲਾ ਕਹਿ ਲਓ, ਬਹੁਤ ਜ਼ਿਆਦਾ ਇਹ ਟੈਂਕ ਜਿਹੜਾ ਫੇਮਸ ਆ। ਵਾਪਸੀ ਆ ਕੇ ਆਹ ਆਰਬੀ ਡੋਲ ਨੂੰ ਲੱਗ ਗਈ ਜੀ, ਆਹ ਪਲੇਟ ਲੱਗ ਗਈ। ਤੇ ਦੋਸਤੋ ਬਹੁਤ ਸੋਹਣੀ ਫਿਟਿੰਗ ਹੋਈ ਹੋਈ ਹੈ। ਜੇ ਕਿਸੇ ਵੀਰ ਨੂੰ ਇਹਦੀਆਂ ਬ੍ਰੇਕਾਂ, ਲਿਫਟ ਅਪ, ਜਾਂ ਆਹ ਪਾਵਰ ਕਿੱਟ ਚਾਹੀਦੀ ਹੋਵੇ ਤਾਂ ਸੰਪਰਕ ਕਰ ਲਿਓ। ਤੇ ਬਹੁਤ ਵਧੀਆ ਸਿਸਟਮ ਲੱਗਿਆ ਹੋਇਆ, titagarh tractor, power steering kit. ਇਹ ਜਾਣਕਾਰੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਕਰਿਓ। ਆ ਇਹਦੇ 'ਚ ਡਬਲ ਪੰਪ, ਤੁਸੀਂ ਸਿੰਗਲ ਪੰਪ ਤੇ ਕਰਨਾ ਤਾਂ ਸਿੰਗਲ ਪੰਪ ਤੇ ਬੜਾ ਸੋਹਣਾ ਹੋ ਜਾਊਗਾ ਪਾਵਰ। ਠੀਕ ਆ ਦੋਸਤੋ, ਤੇ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।